ਮੁਸਲਿਮ ਜਮਾਤ ਅਹਿਮਦੀਆ ਦੇ ਭਾਰਤ ਵਿਚਲੇ ਮੁੱਖ ਕੇਂਦਰ ਕਾਦੀਆਂਨ ਦਾਰੁਲ ਅਮਾਨ ਵਿੱਚ 29 ਦਸੰਬਰ ਤੱਕ 129ਵਾਂ ਸਾਲਾਨਾ ਜਲਸਾ ਮਨਾਇਆ ਜਾ ਰਿਹਾ ਹੈ। ਜਲਸੇ ਦੇ ਦੂਜੇ ਦਿਨ ਦੀ ਪ੍ਰਧਾਨਗੀ ਮੁਨੀਰ ਅਹਿਮਦ ਹਾਫਿਜ਼ਾਬਾਦੀ ਅਤੇ ਸੈਯਦ ਤਨਵੀਰ ਅਹਿਮਦ ਨੇ ਕੀਤੀ। ਕੁਰਆਨ ਪਾਕ ਦੀ ਤਿਲਾਵਤ ਨਾਲ ਸ਼ੁਰੂ ਹੋਏ ਸਮਾਗਮ ਦੌਰਾਨ ਜਮਾਤ ਅਹਿਮਦੀਆ ਦੇ ਵੱਖ-ਵੱਖ ਬੁਲਾਰਿਆਂ ਨੇ ਆਪਣੇ ਵਿਚਾਰ ਰੱਖੇ। ਇਸ ਜਲਸੇ ਵਿੱਚ ਭਾਰਤ ਦੇ ਵੱਖ-ਵੱਖ ਹਿੱਸਿਆਂ ਤੋਂ ਆਏ ਅਹਿਮਦੀਆ ਭਾਈਚਾਰੇ ਦੇ ਸ਼ਰਧਾਲੂਆਂ ਸਣੇ 40 ਤੋਂ ਵੱਧ ਦੇਸ਼ਾਂ ਦੇ ਪੈਰੋਕਾਰ ਇੱਥੇ ਪੁੱਜੇ ਹੋਏ ਨੇ। ਭਲਕੇ ਹੋਣ ਵਾਲੇ ਇਸ ਸਮਾਗਮ ਦੌਰਾਨ ਜਮਾਤ ਅਹਿਮਦੀਆ ਦੇ ਰੂਹਾਨੀ ਖਲੀਫਾ ਮਿਰਜ਼ਾ ਮਸਰੂਰ ਅਹਿਮਦ ਲੰਡਨ ਤੋਂ ਮੁਸਲਿਮ ਟੈਲੀਵਿਜ਼ਨ ਅਹਿਮਦੀਆ ਰਾਹੀਂ ਜਲਸੇ ਨਾਲ ਜੁੜਨਗੇ ਅਤੇ ਆਏ ਸ਼ਰਧਾਲੂਆਂ ਨੂੰ ਸੰਬੋਧਨ ਕਰਨਗੇ। ਇਹ ਜਲਸਾ ਸਾਰੇ ਧਰਮਾਂ ਵਿੱਚ ਅਮਨ ਅਤੇ ਸੁਲ੍ਹਾ ਦੀ ਬੁਨਿਆਦ ਪਾਉਣ ਵਾਲਾ ਇੱਕ ਰੂਹਾਨੀ ਸੰਮੇਲਨ ਹੈ।